ਮੇਰੀ ਛੋਟੀਜੀ ਬਹਾਦਰ ਭਾਣਜੀ ਕੈਨੇਡਾ ਚੋਂ ਪਹਿਲੀ ਵਾਰ ਮੈਨੂੰ ਮਿਲਣ ਲਈ ਆਈ ਜਦੋਂ, ਤਾਂ ਘਰੇ ਆਏ ਹੋਏ ਸੀ, ਤਾਂ ਗੁਰਸੇਵਕ ਨੂੰ ਮੈਂ ਲੈਣ ਸਕੂਲੋਂ ਜਾਣਾ ਸੀ। ਕਹਿੰਦੀ ਮੈਂ ਵੀ ਨਾਲ ਹੀ ਜਾਊਂ ਗੱਡੀ 'ਚ, ਮੈਂ ਤਾਂ ਆਪ ਨਾਲ ਹੀ ਜਾਣਾ ਗੁਰਸੇਵਕ ਵੀਰੇ ਨੂੰ ਲੈਣ। ਤੇ ਫਿਰ ਜਿਹੜੇ ਉਹਦੇ ਬਹਾਦਰੀ ਦੇ ਕਾਰਨਾਮੇ ਸੀਗੇ, ਉਹ ਦਿਖਾਉਣ ਦੇ ਲਈ ਵੀਡੀਓ ਬਣਾਈ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਸੀਂ ਆਪ ਖੁਦ ਹੈਰਾਨ ਹੋ ਜਾਓਗੇ ਇਹਨੂੰ ਦੇਖ ਕੇ। ਤੇ ਜਾਣੀ ਜਦੋਂ ਅਸੀਂ ਸਕੂਲ ਪਹੁੰਚੇ, ਦੇਖ ਕੇ ਚੰਡੋਲ ਝੂਟੇ ਦੇਖ ਕੇ ਬੜੀ ਖੁਸ਼ ਹੋਈ। ਤੇ ਫਿਰ ਜਿਹੜੇ ਜਿਹੜੇ ਕਾਰਨਾਮੇ ਇਹਨੇ ਇੱਥੇ ਕੀਤੇ ਤੇ ਉਹਨੂੰ ਦੇਖ ਕੇ ਮੈਂ ਖੁਦ ਆਪ ਵੀ ਹੈਰਾਨ ਹੋ ਗਿਆ, ਤੁਸੀਂ ਤਾਂ ਹੋਣਾ ਹੀ ਹੋਣਾ। ਹਲੇ ਇਹਦੀ ਸਾਢੇ ਕੁ ਪੰਜ ਸਾਲ ਦੀ ਉਮਰ ਆ ਤੇ ਇੰਨੇ ਵੱਡੇ ਵੱਡੇ ਇਹਦੇ ਬਹਾਦਰੀ ਦੇ ਜਿਹੜੇ ਕਾਰਨਾਮੇ ਆ, ਚੰਗੇ ਚੰਗੇ ਬੱਚੇ ਆ ਜਿਹੜੇ ਉਹਨਾਂ ਨੂੰ ਵੀ ਪਿੱਛੇ ਛੱਡਦੀ ਆ। ਆਹ ਦੇਖਿਓ ਤੁਸੀਂ, ਐਨ ਭੋਰਾ ਵੀ ਨਹੀਂ ਡਰੀ, ਮਤਲਬ ਕਿ ਝੂਟੇ ਝਾਟੇ ਲੈਣ ਦੇ ਵਿੱਚ ਨਹੀਂ ਤੇ ਜਵਾਕ ਕਹਿੰਦੇ ਮੈਨੂੰ ਚੱਕਰ ਆ ਗਿਆ, ਮੈਨੂੰ ਆਹ ਆ ਗਿਆ। ਹਲੇ ਅਸੀਂ ਮੈਂ ਖੁਦ ਰੋਕਦਾ ਸੀ ਵੀ ਚੱਲ ਛੋਟੀ ਆ ਹਨਾ, ਵੀ ਕਿਤੇ ਡਰ ਹੀ ਨਾ ਜਾਵੇ, ਮੇਰੇ ਨਾਲ ਆਈ ਆ ਤੇ ਵੀ ਕਿਤੇ ਐਵੇਂ ਡਿੱਗ ਡੁੱਗ ਹੀ ਨਾ ਪਵੇ, ਸੱਟ ਨਾ ਲੱਗ ਜੇ। ਹੁੰਦਾ ਹੀ ਆ ਕਿ ਚਲੋ ਬੱਚਾ ਹਨਾ ਵਿਚਾਰਾ ਨਾਲ ਆਇਆ, ਐਵੇਂ ਸੱਟ ਫੇਟ ਨਾ ਬੱਚੇ ਦੇ ਲੱਗ ਜੇ। ਤੇ ਮੈਂ ਕਹਿੰਦਾ ਵੀ ਤੁਸੀਂ ਜਾਣੀ ਦੇਖ ਕੇ ਹੈਰਾਨ ਹੋਵੋਗੇ, ਭੱਜੀ ਇੰਨੀ ਐਕਟਿਵ ਤੇ ਮੈਂ ਕਹਿੰਦਾ ਵੀ ਪੂਰੇ ਫੁੱਲ, ਜਾਣੀ ਇੱਕ ਮਿੰਟ ਵੀ ਇਹਨੇ ਆਏ ਨਹੀਂ ਹੈਗਾ ਵੀ ਫਾਲਤੂ ਕੁਛ ਟਾਈਮ ਬਰਬਾਦ ਕੀਤਾ, ਜਾਣੀ ਆਪਦਾ ਪੂਰਾ ਫਨ ਕਰ ਲਿਆ ਥੋੜੇ ਜਿਹੇ ਟਾਈਮ ਦੇ ਵਿੱਚ ਵਿੱਚ ਇਹਨੇ। ਤੁਸੀਂ ਦੇਖੀ ਚੱਲੋ, ਇੱਕ ਝੂਟੇ ਤੋਂ ਉਤਰਦੀ ਦੂਜੇ ਤੇ ਚੜ ਜਾਂਦੀ ਸੀ, ਇੱਕ ਝੂਟੇ ਤੋਂ ਉਤਰ ਕੇ ਦੂਜੇ ਤੇ ਭੱਜ ਭੱਜ ਕੇ ਇਹਨੇ ਸਾਰੇ ਝੂਟੇ ਕਵਰ ਕਰਨੇ ਸੀ। ਕਹਿੰਦੀ ਬਸ ਮੈਂ ਸਾਰੇ ਝੂਟੇ ਕਵਰ ਕਰ ਲੈਣੇ ਥੋੜੇ ਜਿਹੇ ਟਾਈਮ 'ਚ। ਉਦੋਂ ਬਾਅਦ ਇੱਧਰ ਨੂੰ ਆਈ ਜੱਕਦੀ ਜੀ, ਕਹਿੰਦੀ ਮੈਂ ਉਹ ਪਰੇ ਜਾ ਕੇ ਉੱਤੇ ਲਮਕਣਾ। ਬਈ ਆਹ ਤਾਂ ਹੈਰਾਨੀ ਦੀ ਹੱਦ ਹੋ ਗਈ। ਤੇ ਮੈਂ ਖੁਦ, ਇਹ ਮੈਨੂੰ ਕਹਿੰਦੀ ਵੀ ਮੈਂ ਤਾਂ ਇਹ ਤੇ ਚੜਨਾ। ਮੈਂ ਕਿਹਾ ਵੀ ਨਹੀਂ ਪੁੱਤ, ਤੂੰ ਸੱਟ ਨਾ ਲੱਗ ਜੇ ਤੇਰੇ। ਮੈਂ ਡਰਦਾ ਸੀ ਕਿਉਂਕਿ ਛੋਟੀ ਹਾਲੇ ਸਾਢੇ ਕੁ ਪੰਜ ਸਾਲ ਦੀ ਆ। ਕਹਿੰਦੀ ਨਹੀਂ, ਮੈਨੂੰ ਕਹਿੰਦੀ ਮੈਂ ਚੜ ਜਾਣਾ। ਫਿਰ ਵੀ ਮੈਂ ਨੇੜੇ ਨੇੜੇ ਰਿਹਾ ਵੀ ਕਿਤੇ ਡਿੱਗ ਨਾ ਪਵੇ। ਦੇਖਿਓ ਲੈ ਕਮਾਲ ਕਰਤੀ ਵੀ ਜਾਣੀ ਪਹਿਲੀ ਵਾਰ ਜਦੋਂ ਇਹ ਤੇ ਚੜੀ, ਅੱਧ ਕੁ ਤੇ ਜਾ ਕੇ ਕਹਿੰਦੀ ਵੀ ਮੈਂ ਥੱਕ ਗਈ, ਮੈਨੂੰ ਉਤਾਰ ਲਓ। ਅੱਧ ਤੇ ਜਾ ਕੇ ਇਹਨੇ ਮਤਲਬ ਕਾਫੀ ਡੰਡੇ ਜਿਹੇ ਆਹ ਕ੍ਰਾਸ ਕਰ ਲਏ, ਪੰਜ ਛੇ ਤਾਂ ਲੰਘ ਗਈ ਸੀ। ਪੰਜ ਛੇ ਲੰਘਣ ਤੋਂ ਬਾਅਦ ਕਹਿੰਦੀ ਵੀ ਹੁਣ ਮੇਰੇ ਹੱਥ ਥੱਕ ਚੁੱਕੇ, ਮੈਨੂੰ ਉਤਾਰੋ ਮਾਮਾ ਜੀ। ਮੈਂ ਕੀ ਕੀਤਾ, ਮੈਂ ਕੋਲੇ ਨੂੰ ਗਿਆ ਤੇ ਚੱਲ ਉਤਾਰ ਲਿਆ ਹਨਾ। ਪਰ ਕਹਿੰਦੀ ਵੀ ਮੈਂ ਇਹ ਜਿਹੜਾ ਡੰਡੇ ਜੇ ਪੂਰੇ ਪਾਰ ਕਰਕੇ ਇੱਥੋਂ ਫੇਰ ਜਾਣਾ, ਆਪਾਂ ਓਨਾ ਚਿਰ ਜਾਣਾ ਹੀ ਨਹੀਂ ਅੱਜ। ਮੈਂ ਕਿਹਾ ਵੀ ਕਮਾਲ ਹੋ ਗਈ, ਇਹ ਤਾਂ ਇੰਨੀ ਤਾਂ ਜੈਦੀ ਫੜ ਲਈ। ਵੀ ਮੈਂ ਕਿਹਾ ਪੁੱਤ ਤੇਤੋਂ ਹੋਣੇ ਨਹੀਂ, ਵੀ ਕੋਈ ਗੱਲ ਨਹੀਂ, ਤੂੰ ਹੋਰ ਝੂਟੇ ਝਾਟੇ ਲੈ ਲੈ। ਕਹਿੰਦੀ ਕੋਈ ਨਹੀਂ, ਹੋਰ ਤਾਂ ਝੂਟੇ ਲੈਣੇ ਆ, ਉਧਰੋਂ ਰਿਲੈਕਸ ਹੋ ਕੇ ਮੈਂ ਫੇਰ ਇਹ ਤੇ ਦੁਬਾਰਾ ਆਉਣਾ ਤੇ ਇਹਨੂੰ ਪਾਰ ਕਰਨਾ ਹੀ ਕਰਨਾ।
ਮੈਨੂੰ ਵੀ ਚੱਲ ਐਂ ਸੀ ਵੀ ਚੱਲ ਕੋਈ ਨਹੀਂ, ਬੱਚਾ ਵਾ ਛੋਟਾ ਤੇ ਜਿਹਦੇ ਜਵਾਕ ਕਰਦੇ ਹੀ ਹੁੰਦੇ ਆ, ਪਰ ਤੁਸੀਂ ਦੇਖੀ ਚੱਲਿਓ, ਹੈਰਾਨੀ ਦੀ ਹੱਦ ਹੋ ਗਈ। ਇਹਨੇ ਇਹ ਤੇ ਝੂਟੇ ਲਵੇ ਹਲੇ ਹੋਰ ਜ਼ੋਰ ਲਾ ਲਾ ਕੇ। ਮੈਨੂੰ ਆਏ ਵੀ ਉਹ ਕਿਤੇ ਸੰਗਲ ਜਿਹਾ ਹੀ ਨਾ ਟੁੱਟ ਜੇ, ਮੈਂ ਹਲੇ ਡਰਾਂ ਤੇ ਇਹ ਹੋਰ ਉੱਚੇ ਝੂਟੇ ਪੀਂਘ ਤੇ ਦੇਖੋ ਤੁਸੀਂ। ਉਹ ਮੈਨੂੰ ਡਰ ਲੱਗਦਾ ਸੀ ਕਿਤੇ ਇਹ ਝੰਡੂਲਾ ਜਿਹਾ ਇਹ ਟੁੱਟ ਹੀ ਨਾ ਜਾਵੇ ਕੋਈ ਸੰਗਲ ਜਿਹਾ। ਮੈਂ ਕਿਹਾ ਮੈਂ ਕਿਹਾ ਵੀ ਕਿਤੇ ਸੱਟ ਹੀ ਨਾ ਲੱਗ ਜੇ ਵਿਚਾਰੀ ਦੇ, ਹੋਰ ਇੰਡੀਆ ਆਈ ਆ ਪਹਿਲੀ ਵਾਰ, ਐਵੇਂ ਕੋਈ ਸੱਟ ਫੇਟ ਖਾ ਕੇ ਜਾਵੇ ਇੱਥੋਂ। ਮੈਨੂੰ ਡਰ ਲੱਗੇ, ਪਰ ਉਹ ਇੰਨੀ ਖੁਸ਼ ਜਾਣੀ ਉਹਦਾ ਪੂਰਾ ਐਨ ਆਪਦਾ ਮਨ ਪਰਚਾਵਾ ਕੀਤਾ, ਪੂਰੀ ਖੁਸ਼। ਫੇਰ ਕਹਿੰਦੀ ਮੈਂ ਇਹ ਤੇ ਵੀ ਚੜ੍ਹਨਾ, ਆਹ ਝੰਡੂਲੇ ਜਿਹੇ ਤੇ। ਉਹ ਤੇ ਵੀ ਚੜ੍ਹ ਗਈ, ਉਹ ਤੇ ਵੀ ਦਵਾ ਦਵ ਕਦੇ ਬਹਿ ਜਿਆ ਕਰੇ, ਕਦੇ ਉਤਰ ਜਿਆ ਕਰੇ। ਮਤਲਬ ਉਹ ਕਹਿੰਦੀ ਵੀ ਮੈਂ ਸਾਰੇ ਝੂਟੇ ਜਿੰਨੇ ਵੀ ਇਹ ਸਾਰੇ ਕਵਰ ਕਰਨੇ ਆ ਇੰਨੇ ਕੁ ਟਾਈਮ ਦੇ ਵਿੱਚ। ਚਲੋ ਜੀ, ਜਦੋਂ ਅਸੀਂ ਇੱਥੋਂ ਗਏ ਤਾਂ ਫਿਰ ਉਹਨੇ ਪੁੱਛਿਆ, ਕਹਿੰਦੀ ਵੀ ਆਹ ਕਾਹਦੇ ਲਈ? ਮੈਂ ਕਿਹਾ ਵੀ ਇਹਦੇ ਵਿੱਚ ਦੀ ਨਿਕਲ ਕੇ ਦੂਜੇ ਪਾਸੇ। ਕਹਿੰਦੀ ਨਹੀਂ, ਪਹਿਲਾਂ ਤਾਂ ਮੈਂ ਆਹੀ ਪੂਰਾ ਕ੍ਰਾਸ ਕਰਨਾ, ਮੈਨੂੰ ਨਾ ਹੁਣ ਹਟਾਓ। ਫਿਰ ਚੜ੍ਹ ਗਈ ਜੀ। ਲੋ ਦੇਖੋ ਤੁਸੀਂ, ਆਹ ਦੇਖੋ ਲੈ ਇੱਕ ਦੇਖੋ ਤੁਸੀਂ, ਤੁਸੀਂ ਸਪੀਡ ਦੇਖੋ ਐਨ ਪੂਰੀ, ਮਤਲਬ ਐ ਨਹੀਂ ਵੀ ਥੋੜਾ ਇੰਨਾ, ਪੂਰੀ ਫੁੱਲ ਸਪੀਡ ਦੇ ਨਾਲ ਪੂਰਾ ਇਹਨੇ ਐਨ ਜਾਣੀ ਆਪਦਾ ਪੂਰਾ ਫੁੱਲ ਐਨ ਪੂਰੀ ਫੁੱਲ ਐਕਟਿਵ ਸੀ ਤੇ ਪੂਰੀ ਜ਼ੋਰ ਤਨ ਮਨ ਦੇ ਨਾਲ ਪੂਰਾ ਐਨ ਜ਼ੋਰ ਲਾ ਕੇ ਆਪਦਾ ਵਧੇ ਅੱਗੇ ਨੂੰ, ਮਤਲਬ ਹਿੰਮਤ ਨਹੀਂ ਹਾਰੀ। ਦੇਖੋ ਕਿੰਨੀ ਵੱਡੀ ਵੱਡੀ ਸਿੱਖਿਆ ਮਿਲਦੀ ਹੈ ਛੋਟੀ ਜਿਹੀ ਬੱਚੀ ਤੋਂ ਆਪਾਂ ਨੂੰ ਵੀ, ਵੀ ਜ਼ਿੰਦਗੀ ਦੇ ਵਿੱਚ ਇਨਸਾਨ ਨੂੰ ਕਦੇ ਵੀ ਹਿੰਮਤ ਹਾਰਨੀ ਨਹੀਂ ਚਾਹੀਦੀ। ਇਹ ਦੂਜੀ ਵਾਰੀ ਸੀ, ਹਲੇ ਵੀ ਇਹ ਤੋਂ ਪਾਰ ਨਹੀਂ ਹੋਣਾ। ਜਦੋਂ ਦੋ ਕੁ ਡੰਡੇ ਰਹਿ ਗਏ ਨੇ ਫਿਰ ਥੱਕ ਜਾਣਾ। ਕਹਿੰਦੀ ਵੀ ਨਹੀਂ ਮੈਂ ਥੱਕ ਗਈ। ਫੇਰ ਇੱਥੇ ਕੁ ਆ ਕੇ ਆਹ ਦੇਖਿਓ, ਇਹ ਬਸ ਇਹਨੇ ਇੱਕ ਅੱਧਾ ਹੋਰ ਕ੍ਰੋਸ ਕਰੂਗੀ, ਮੈਨੂੰ ਲੱਗਦਾ ਤਿੰਨ ਕੁ ਰਹਿ ਗਏ ਸੀ ਸਾਰੇ ਹੀ, ਤਿੰਨ ਕਿਉਂ ਦੋ ਹੀ ਰਹਿ ਗਏ ਬਸ, ਫੇਰ ਥੱਕ ਗਈ। ਤੇ ਕਹਿੰਦੀ ਮੈਂ ਫੇਰ ਕਰਨਾ। ਮੈਂ ਕਿਹਾ ਵੀ ਨਹੀਂ ਕੋਈ ਨਹੀਂ, ਤੂੰ ਰੁਕ ਜਾ, ਫੇਰ ਠਹਿਰ ਕੇ ਕਰ ਲਈ। ਚਲੋ ਜੀ, ਜਾਨੂੰ ਉਧਰ ਦੀ ਵਿੱਚ ਦੀ ਝੂਟੇ ਜੇ ਲੈਣ ਲੱਗ ਗਈ ਤੇ ਮਤਲਬ ਕਿ ਪੂਰਾ ਫੁੱਲ ਕਰਕੇ ਗਈ। ਤੁਸੀਂ ਐਂਡ ਤੱਕ ਵੀਡੀਓ ਨੂੰ ਬਣੇ ਰਹੋ। ਤਿੰਨ ਡੰਡੇ ਰਹਿ ਗਏ ਸੀ, ਇਹ ਵੀ ਇਹਨੇ ਪੂਰੇ ਕਰਨੇ ਆ ਤੇ ਪੂਰਾ ਫੁੱਲ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਵਿੱਚ ਸਾਰਾ ਕਵਰ ਕਰਕੇ ਗਈ ਆ। ਜਾਣੀ ਇੰਨੀ ਬਹਾਦਰ ਕੁੜੀ, ਮੈਂ ਕਹਿੰਦਾ ਵੀ ਤੁਸੀਂ ਛੱਡ ਹੀ ਗੱਲਾਂ ਦੋ। ਤੇ ਨਹੀਂ ਬੱਚੇ ਯਾਰ ਪੰਜ ਚਾਰ ਸਾਲ ਦੇ ਬੱਚੇ ਉਹੀ ਡਰੀ ਜਾਣਗੇ, ਨਹੀਂ ਆਏ ਨਹੀਂ ਆਏ, ਆਪਾਂ ਕਹਿ ਦਿੰਦੇ ਆ ਬੱਚਿਆਂ ਨੂੰ ਸੱਟ ਨਾ ਲੱਗ ਜੇ, ਆਹ ਨਾ ਲੱਗ ਜੇ। ਮਤਲਬ ਕਿ ਐਨ ਤੁਸੀਂ, ਮੈਂ ਖੁਦ ਆਪ ਹੈਰਾਨ ਹੋ ਗਿਆ। ਅਸੀਂ ਕਿਹਾ ਵੀ ਭਾਈ ਗੁਰਸੇਵਕ ਜਾਨੂੰ ਉਧਰੋਂ ਗੁਰਸੇਵਕ ਵੀ ਆ ਗਿਆ, ਅਸੀਂ ਕਿਹਾ ਵੀ ਇਹਨੂੰ ਛੁੱਟੀ ਹੋ ਗਈ ਵੀ ਆ ਜਾ ਤੂੰ। ਤੇ ਆਹ ਦੇਖੋ ਲੈ ਫੇਰ ਚੜ੍ਹ ਗਈ ਤੀਜੀ ਵਾਰ। ਆਹ ਦੇਖੋ ਤੀਜੀ ਵਾਰ ਇਹਨੇ ਹੁਣ ਪੂਰਾ ਐਨ ਐਂਡ ਤੱਕ ਉਹਨੂੰ ਕਵਰ ਕਰ ਲੈਣਾ, ਐਨ ਪੂਰਾ ਕ੍ਰਾਸ ਕਰ ਲੈਣਾ। ਲੈ ਦੇਖਿਓ ਤੁਸੀਂ, ਮੈਂ ਤਾਂ ਆਪ ਖੁਦ ਹੈਰਾਨ ਰਹਿ ਗਿਆ। ਬਹੁਤ ਹੀ ਮਤਲਬ ਸਲੂਟ ਆ ਯਾਰ ਬੱਚਿਆਂ ਨੂੰ ਇਦਾਂ ਦਿਆਂ ਨੂੰ। ਤੇ ਕਿੰਨੇ ਵਧੀਆ ਦੇਖੋ ਹਨਾ ਬੱਚੇ, ਜੇ ਇੰਨੇ ਐਕਟਿਵ ਹੋਣ ਸਾਰੇ ਬੱਚੇ ਐਂ ਕਰਨ ਮਿਹਨਤ ਤਾਂ ਦੇਖੋ ਕਿਹੜੀ ਚੀਜ਼ ਨਹੀਂ ਹੋ ਸਕਦੀ। ਤੇ ਹਲੇ ਉਮਰ ਹੀ ਕੁਛ ਨਹੀਂ, ਸਾਢੇ ਪੰਜ ਸਾਲ ਦੀ ਉਮਰ ਆ ਤੇ ਇਹਦੇ ਹੌਸਲੇ ਇੰਨੇ ਬੁਲੰਦ ਨੇ, ਮੈਂ ਖੁਦ ਹੈਰਾਨ ਹੋ ਗਿਆ ਵੀ ਇੰਨੇ ਵੱਡੇ ਹੌਸਲੇ ਯਾਰ। ਤੇ ਆਹ ਦੇਖੋ ਤੁਸੀਂ, ਤੇ ਛੋਟੀ ਜੀ ਪਿਆਰੀ ਜੀ ਭਾਣਜੀ ਮੇਰੀ, ਬਹੁਤ ਹੀ ਮਨ ਮੈਨ ਪੂਰੇ ਖੁਸ਼ ਹੋਏ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਿਓ।